ਬਾਕੀ ਇੱਕ ਇਹਦੇ 'ਚ ਖਾਸੀਅਤ ਇਹ ਹੋਰ ਵੀ ਆ ਲੈ ਵੀ ਆਪਾਂ ਇਹਦੇ ਟਾਇਰ ਲਾਏ ਹੋਏ ਆ ਬਾਈ ਇੱਕ ਸਾਈਡ ਤੇ, ਇੱਕ ਸਾਈਡ ਮੂਹਰੋਂ ਆਪਾਂ ਇਹਨੂੰ ਗਾਸ ਲਾਈਦਾ, ਇੱਕ ਸਾਈਡ ਤੇ ਟਾਇਰ ਲਾਏ ਆ। ਜੇ ਆਪਾਂ ਚਾਰੇ ਖੂੰਜਿਆਂ ਤੇ ਟਾਇਰ ਲਾ ਦਿੰਦੇ ਦੋਨੇ ਸਾਈਡਾਂ ਤੇ, ਤਾਂ ਇਹ ਵੱਛੀਆਂ ਨੇ ਰੇੜੀ ਫਿਰਨਾ ਸੀ ਬਾਈ ਯਾਰ। ਤਾਂ ਕਰਕੇ ਇੱਕ ਸਾਈਡ ਆਪਾਂ ਪਾਈਪ ਲਾਈ ਆ ਥੱਲੇ ਤੱਕ, ਆਹ ਐਂਗਲ ਲਾਈ ਹੋਈ ਆ, ਇੱਕ ਸਾਈਡ ਆਪਾਂ ਟਾਇਰ ਲਾਏ ਹੋਏ ਆ। ਜੇ ਅੱਗੇ ਪਿੱਛੇ ਵੀ ਕਰਨਾ, ਜਿਵੇਂ ਇੱਥੇ ਜ਼ਿਆਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਮੇਰੇ ਵੀਰ ਭੈਣ ਭਰਾਵਾਂ ਨੂੰ ਬਾਈ ਜੀ ਸਤਿ ਸ੍ਰੀ ਅਕਾਲ, ਨਮਸਕਾਰ ਆ। ਬਾਈ ਜੀ ਅੱਜ ਆਪਾਂ ਜਿਹੜੀ ਵੀਡੀਓ ਬਣਾਉਣ ਲੱਗੇ ਆ, ਅੱਜ ਵੀਡੀਓ ਦੇ ਵਿੱਚ ਆਪਾਂ ਜਿਹੜਾ ਨਵਾਂ ਪਿੰਜਰਾ ਬਣਾਇਆ ਉਹਦੇ ਬਾਰੇ ਜਾਣਕਾਰੀ ਦਵਾਂਗੇ ਤੁਹਾਨੂੰ। ਸਭ ਤੋਂ ਪਹਿਲਾਂ ਤਾਂ ਸਾਰੇ ਮੇਰੇ ਵੀਰਾਂ ਨੂੰ ਬਾਈ ਨਵੇਂ ਸਾਲ ਦੀ ਲੱਖ ਲੱਖ ਵਧਾਈ ਹੋਵੇ। ਸਾਰੇ ਵੀਰਾਂ ਦਾ ਖੁਸ਼ੀਆਂ ਭਰਿਆ ਹੋਵੇ ਨਵਾਂ ਸਾਲ, ਤੇ ਜਿਹੜੇ ਵੀਰਾਂ ਨੇ ਨਵਾਂ ਕੰਮ ਵੀ ਸ਼ੁਰੂ ਕਰਿਆ ਡੇਅਰੀ ਦਾ, ਸਾਰੇ ਵੀਰ ਕਾਮਯਾਬ ਹੋਣ। ਕੋਈ ਵੀ ਕੰਮ ਸ਼ੁਰੂ ਕਰਿਆ ਸਾਰੇ ਵੀਰ ਕਾਮਯਾਬ ਹੋਣ। ਜਿਹੜਾ ਇਹ ਪਿੰਜਰਾ ਬਣਾਇਆ ਆਪਾਂ ਇੱਕ ਤਰ੍ਹਾਂ ਨਾਲ ਜਿਹੜੀ ਆਹ ਜਗ੍ਹਾ ਉੱਪਰ ਆਪਾਂ ਰੱਖੇ ਹੋਏ ਆ, ਜਿਵੇਂ ਆ ਬੰਗਾ ਲਾਇਆ ਸੀ ਵਿਚਾਲੇ ਪਾਈਪ ਲਾਈ ਸੀ, ਇਹਦੇ ਉੱਪਰ ਆਪਾਂ ਜਗ੍ਹਾ ਲਾਈ ਆ ਪਾਈਪ ਰੱਖਣ ਵਾਸਤੇ। ਇੱਕ ਤਰ੍ਹਾਂ ਨਾਲ ਆਪਾਂ ਇਹਨੂੰ ਛੋਟਾ ਸ਼ੈੱਡ ਕਹਿ ਸਕਦੇ ਆ ਵੱਛੀਆਂ ਦਾ। ਇਹ ਉੱਤੇ ਪਾਈਪਾਂ ਲਾ ਕੇ ਆਪਾਂ ਇਹਨੂੰ ਕਵਰ ਵੀ ਕਰ ਸਕਦੇ ਆ। ਆਪਣੇ ਦਾ ਉੱਪਰ ਜਿਹੜਾ ਸ਼ੈੱਡ ਦੇ ਵਿੱਚ ਰੱਖਿਆ ਹੋਇਆ, ਆਲਰੇਡੀ ਆਪਣੇ ਸ਼ੈੱਡ ਹੈਗਾ ਜਿੱਥੇ ਰੱਖਿਆ। ਕਈ ਵੀਰਾਂ ਕੋਲੇ ਜਗ੍ਹਾ ਘੱਟ ਹੁੰਦੀ ਆ, ਬਾਹਰ ਰੱਖਣਾ ਪੈ ਜਾਂਦਾ। ਜੇ ਸ਼ੈੱਡ ਤੋਂ ਬਾਹਰ ਰੱਖਿਆ ਹੋਵੇ, ਉੱਤੇ ਇਹਦੇ ਪਾਈਪ ਲੱਗ ਕੇ ਜਾਂ ਸਰੀਆ ਲੱਗ ਕੇ ਉੱਪਰ ਇਹਦੇ ਕਵਰ ਪੈ ਜਾਂਦਾ ਵੀਰੇ ਯਾਰ, ਚਾਰੇ ਪਾਸਿਓਂ ਬੰਦ ਹੋ ਜਾਂਦਾ, ਫਿਰ ਇਹਦੇ ਵਿੱਚ ਹਵਾ ਨਹੀਂ ਲੱਗਦੀ ਵੱਛੀਆਂ ਨੂੰ। ਜੇ ਜ਼ਿਆਦਾ ਠੰਡ ਪੈਂਦੀ ਹੋਵੇ ਫਿਰ ਤੁਸੀਂ ਇਹਨੂੰ ਕਵਰ ਕਰ ਸਕਦੇ ਹੋ। ਆਪਾਂ ਤਾਂ ਨਹੀਂ ਕਵਰ ਕਰਿਆ ਕਿਉਂ ਆਪਣੀਆਂ ਆਲਰੇਡੀ ਸ਼ੈੱਡ ਦੇ ਵਿੱਚ ਆ ਵੱਛੀਆਂ ਇਹ। ਬਾਕੀ ਇਹਦੇ ਜਿਹੜਾ ਮੇਨ ਆ ਇਹ, ਇਹਦੀ ਹਾਈਟ ਆ ਬਾਈ ਯਾਰ 4.5 4.75 ਫੁੱਟ ਇਹਦੀ ਹਾਈਟ ਆ ਪਿੰਜਰੇ ਦੀ। ਤੁਸੀਂ 4.5 ਫੁੱਟ ਵੀ ਹਾਈਟ ਰੱਖ ਸਕਦੇ ਆ, ਧਰਤੀ ਦੇ ਲੈਵਲ ਤੋਂ ਲਾ ਲਓ ਤੁਸੀਂ, ਇਹ ਧਰਤੀ ਦੇ ਲੈਵਲ ਤੋਂ 4.5 ਫੁੱਟ ਇਹਦੀ ਹਾਈਟ ਆ। ਤੇ 4 ਫੁੱਟ ਦੀ ਇਹ ਜਾਲੀ ਲਾ ਕੇ ਲਾਈ ਹੋਈ ਆ 4 ਫੁੱਟ ਤੱਕ ਅਸੀਂ। ਤੇ ਇਹਦੀ ਲੰਬਾਈ ਆ ਜਿਹੜੀ ਇਹਦੀ 20 ਫੁੱਟ ਆ। ਜਿਹੜਾ ਪਿੰਜਰੇ ਦੀ ਪੂਰੀ ਚੌੜਾਈ ਆ ਇੱਥੋਂ ਤੱਕ ਚੌੜਾ ਪਿੰਜਰਾ ਜਿਹੜਾ ਇਹ 10 ਫੁੱਟ ਚੌੜਾ ਗਾ। ਤੁਸੀਂ ਵੱਧ ਘੱਟ ਵੀ ਕਰਾ ਸਕਦੇ ਹੋ ਜਿੰਨਾ ਵੀ ਰਖਾਉਣਾ ਹੋਇਆ ਆਪਦੀ ਜਗ੍ਹਾ ਦੇ ਮੁਤਾਬਕ। ਜੇ ਘੱਟ ਜਗ੍ਹਾ ਘੱਟ ਵੀ ਕਰ ਸਕਦੇ ਹੋ, ਜੇ ਵੱਧ ਜਗ੍ਹਾ ਵੱਧ ਵੀ ਕਰ ਸਕਦੇ ਹੋ। ਕੋਸ਼ਿਸ਼ ਇਹ ਕਰਿਆ ਕਰੋ ਨਟ ਲਾ ਲਿਆ ਕਰੋ, ਖੁੱਲਦਾ ਕਰ ਲਿਆ ਕਰੋ। ਜਦੋਂ ਆਪਣੇ ਕੋਲੇ ਕੰਮ ਨਹੀਂ ਲੈਣਾ ਆਪਾਂ ਖੋਲ ਕੇ ਸਾਈਡ ਤੇ ਰੱਖ ਸਕਦੇ ਹਾਂ ਇਹਨੂੰ। ਇਹ ਇਹਦੀ ਡਿਮੈਂਸ਼ਨ ਆ ਜਿਹੜੀ ਖੁਰਲੀ ਲਾਈ ਹੋਈ ਹੈ ਇਹਦੇ ਮੂਹਰੇ, ਆਹ ਜਿਹੜੀ ਖੁਰਲੀ ਹੈ 3 ਫੁੱਟ ਦੀ ਖੁਰਲੀ ਹੈ ਇੱਕ, ਤੇ 1.5 ਫੁੱਟ ਦੀ ਖੁਰਲੀ ਦੀ ਜਗ੍ਹਾ ਦਿੱਤੀ ਹੋਈ ਹੈ ਆਪਾਂ। ਛੋਟੀ ਖੁਰਲੀ ਆ, ਇਹਨੂੰ ਆਪਾਂ ਇਕੱਠੀ ਵੀ ਕਰ ਸਕਦੇ ਹਾਂ ਖੁਰਲੀ ਨੂੰ ਆਏ। ਇਹਦੇ ਸੰਗਲ ਆ, ਜੇ ਉੱਚੀ ਚੱਕਣੀ ਆ ਉੱਚੀ ਚੱਕ ਸਕਦੇ ਆ, ਕੱਢ ਕੇ ਪਾ ਸਕਦੇ ਆ ਆਪਾਂ। ਜੇ ਐਂ ਰੱਖਣੀ ਆ ਤਾਂ ਐਂ ਵੀ ਰੱਖ ਸਕਦੇ ਆ ਆਪਾਂ ਇਹਨੂੰ। ਜਦੋਂ ਆਪਾਂ ਇਕੱਠਾ ਕਰਕੇ ਰੱਖਣਾ, ਸੰਗਲ ਆਪਾਂ ਇਕੱਠਾ ਕਰ ਦਿਓ ਤੇ ਖੁਰਲੀ ਇਕੱਠੀ ਹੋ ਜਾਏਗੀ ਬਾਈ ਯਾਰ। ਤੇ ਉਧਰਲੇ ਸਾਈਡ ਪਾਣੀ ਵਾਲੀ ਆ, ਉਸ ਤਰ੍ਹਾਂ ਪਾਣੀ ਵਾਲੀਆਂ ਖੇਲਾਂ ਬਣਾਈਆਂ ਹੋਈਆਂ, ਇਸ ਤਰ੍ਹਾਂ ਇਧਰ ਖੁਰਲੀ ਬਣਾਈ ਹੋਈ ਆ। ਤੇ ਜਿਹੜਾ ਆਹ ਜਗ੍ਹਾ ਹੈਗੀ ਆ ਫੁੱਟ ਦੀ ਜਗ੍ਹਾ ਛੱਡੀ ਹੋਈ ਆ ਵਿਚਾਲੇ ਆਪਾਂ ਇਹਦੇ ਖਾਣ ਵਾਸਤੇ। ਇਹ ਇਹਦੀ ਡਿਮੈਂਸ਼ਨ ਆ ਪ੍ਰੋਪਰ ਜਿਹੜੀ ਇਹਦੀ ਮਿੰਤੀ ਗਿਣਤੀ ਆਪਾਂ ਕਰੀ ਹੋਈ ਆ।
ਬਾਕੀ ਆਲੇ ਦੁਆਲੇ ਬਾਈ ਸ਼ੈੱਡ ਦੇ ਇਹ ਜਾਲੀ ਲੱਗੀ ਹੋਈ ਹੈ ਤੇ ਆਹ ਜਗ੍ਹਾ ਛੱਡੀ ਹੋਈ ਹੈ ਇਹਨਾਂ ਦੇ ਖਾਣ ਪੀਣ ਵਾਸਤੇ। ਇਹ 1 ਫੁੱਟ ਜਗ੍ਹਾ ਛੱਡੀ ਹੋਈ ਆ, ਇਹ ਲੰਬਾਈ ਦੇ ਤੌਰ ਤੇ ਛੱਡੀ ਹੈ, ਲੰਬਾਈ ਦੇ ਤਾਂ ਛੱਡੀ ਹੈ ਲਵੀ ਇਹ ਬੱਛੀਆਂ ਬਾਹਰ ਨਹੀਂ ਲੰਘ ਸਕਦੀਆਂ। ਜੇ ਆਪਾਂ ਉਚਾਈ ਦੇ ਤੌਰ ਤੇ ਰੱਖੀਏ ਤਾਂ ਬੱਛੀਆਂ ਕਈ ਵਾਰ ਕਮਜ਼ੋਰ ਬੱਛੀਆਂ ਬਾਹਰ ਲੰਘ ਜਾਂਦੀਆਂ ਹੁੰਦੀਆਂ। ਇੱਕ ਖੁਰਲੀ ਬਣਾਈ ਹੋਈ ਹੈ ਤੇ ਚਾਰ ਖੁਰਲੀਆਂ ਬਣਾਈਆਂ ਹੋਈਆਂ, 1, 2, 3, 4 ਖੁਰਲੀਆਂ ਬਣਾਈਆਂ ਹੋਈਆਂ। ਇਹਦੇ ਵਿੱਚ ਫੀਡ ਤੇ ਤੂੜੀ, ਜਦੋਂ ਆਪਾਂ ਕਹਿੰਦੇ ਹੁੰਦੇ ਨਾ 1.5 ਮਹੀਨੇ ਦੀ ਬੱਛੀ ਹੋ ਗਈ, ਉਸ ਤੋਂ ਬਾਅਦ ਉਹਨੂੰ ਤੂੜੀ ਤੇ ਫੀਡ ਪਾਉਣੀ ਚਾਹੀਦੀ ਹੈ ਵੀਰੇ। ਆਪਾਂ ਕਫ ਸਟਾਰਟਰ ਫੀਡ ਪਾਉਣੇ ਆ, ਇੱਥੇ ਤੂੜੀ ਪਾਉਣੇ ਹੁੰਦੇ ਆ। ਇੱਕ ਆਹ ਇਹਦੇ ਖਾਸੀਅਤ ਇਹ ਆ ਲਵੀ ਆਪਾਂ ਇਹ ਪਿੰਜਰਾ ਖੁੱਲਦਾ ਕਰਿਆ ਬਾਈ ਯਾਰ। ਜਦੋਂ ਆਪਣੀਆਂ ਬੱਛੀਆਂ ਡਾਰ ਹੋ ਜਾਣਗੀਆਂ, ਆਪਾਂ ਇਹਨੂੰ ਖੋਲ ਕੇ ਸਾਈਡ ਤੇ ਰੱਖ ਦਿਆਂਗੇ ਪਿੰਜਰੇ ਨੂੰ। ਆਹ ਦੇਖੋ, ਇਹਦੇ ਨਟ ਕਸੇ ਹੋਏ ਆ, ਸਾਈਡ ਤੇ ਵੀ, ਅੰਦਰ ਵੀ ਕਸੇ ਹੋਏ ਆ ਸਾਈਡਾਂ ਤੇ, ਇੱਥੇ ਵੀ ਕਸੇ ਹੋਏ ਆ ਤੇ ਨੀਚੇ ਵੀ ਲਾਏ ਹੋਏ ਆ। ਤਿੰਨ ਤਿੰਨ ਨਟ ਚਾਰੇ ਖੂੰਜਾਂ ਤੇ ਲਾਏ ਹੋਏ ਆ। ਇਹ ਖੁੱਲਦਾ ਕਰਿਆ ਬਕਾਇਦਾ। ਫਿਰ ਆਪਣੀ ਜਗ੍ਹਾ ਨਹੀਂ, ਜਦੋਂ ਬੱਛੀਆਂ ਵੱਡੀਆਂ ਹੋ ਜਾਂਦੀਆਂ, ਜਗ੍ਹਾ ਆਪਾਂ ਨੂੰ ਚਾਹੀਦੀ ਹੁੰਦੀ ਆ, ਆਪਾਂ ਇਹਨੂੰ ਇਕੱਠਾ ਕਰਕੇ ਰੱਖ ਸਕਦੇ ਆ। ਪਹਿਲਾਂ ਜਿਹੜੇ ਛੋਟੇ ਪਿੰਜਰੇ ਸੀ, ਉਹ ਜਗ੍ਹਾ ਬਹੁਤ ਲੈਂਦੇ ਸੀਗੇ, ਉਵੇਂ ਹੀ ਰੱਖਣੇ ਪੈਂਦੇ ਸੀ ਕਿਉਂ ਖੁੱਲਦੇ ਨਹੀਂ ਸੀ। ਇਹ ਖੁੱਲਦਾ ਹੈਗਾ, ਇਹਨੂੰ ਇੱਕ ਸਾਈਡ ਤੇ ਲਾ ਕੇ ਆਪਾਂ ਜਾਲੀਆਂ ਇੱਕ ਸਾਈਡ ਤੇ ਕੰਧ ਨਾਲ ਲਾ ਦਿਆਂਗੇ ਤੇ ਆਪਣੀ ਜਗ੍ਹਾ ਘੱਟ ਰਹੂਗੀ। ਬਾਕੀ ਜੇ ਆਪਾਂ ਮੇਲੇ 'ਚ ਐਨੀਮਲ ਲੈ ਕੇ ਜਾਣੇ ਆ, ਜੇ ਆਪਾਂ ਮੇਲੇ ਦੇ ਵਿੱਚ ਐਨੀਮਲ ਲੈ ਕੇ ਜਾਣੇ ਆ, ਤਾਂ ਵੀ ਆਪਣੇ ਕੰਮ ਦੇਊਗਾ ਇਹ। ਆਪਾਂ ਇਹ ਖੋਲ ਕੇ ਜਾਲੀਆਂ ਆਪਾਂ ਟਰਾਲੀ 'ਚ ਲੋਡ ਕਰ ਲਓ ਤੇ ਉੱਥੇ ਮੇਲੇ ਦੇ ਵਿੱਚ ਲਾ ਲਓ ਜਾ ਕੇ। ਆਪਾਂ ਇਸ ਤਰੀਕੇ ਨਾਲ ਹੀ, ਜਿਸ ਤਰ੍ਹਾਂ ਨਾਲ ਇਹ ਲਾਇਆਗਾ, ਮੇਲੇ ਦੇ ਵਿੱਚ ਵੀ ਇਹ ਕੰਮ, ਦੋ ਗਾਵਾਂ ਖੁੱਲੀਆਂ ਜਾਂ ਤਿੰਨ ਗਾਵਾਂ ਇਹਦੇ 'ਚ ਆਰਾਮ ਨਾਲ ਰਹਿ ਸਕਦੀਆਂ ਖੁੱਲੀਆਂ। ਆਹ ਖੁਰਲੀ ਦੇ ਵਿੱਚ ਇਹਨਾਂ ਨੂੰ ਬਈ ਪੱਠੇ ਪਾ ਦਈਦੇ ਆ। ਜਿਸ ਹਿਸਾਬ ਨਾਲ ਤੂੜੀ ਪਾਉਣੇ ਹੁੰਦੇ ਆ, ਆਪਾਂ ਤੂੜੀ ਦੇ ਫੀਡ ਪਾਉਣੇ ਆ, ਦੋ ਚੀਜ਼ਾਂ ਪਾਉਣੇ ਆ। ਜਿਹੜੀ ਉਹ ਖੁਰਲੀ ਆ ਪਰਲੀ, ਉਹਦੇ 'ਚ ਪਾਣੀ ਪੈ ਜਾਂਦਾ ਵੀਰੇ ਯਾਰ, ਤਾਂ ਕਰਕੇ ਲੈ ਵੀ ਇੱਥੇ ਬੱਛੀਆਂ ਖੁੱਲੀਆਂ ਛੱਡ ਦਿੰਦੇ ਆ, ਥੱਲੇ ਪਰਾਲੀ ਸਿੱਟਤੀ ਆਪਾਂ। ਤੁਸੀਂ ਇੱਕ ਮਹੀਨੇ ਵਾਸਤੇ, ਜ਼ਿਆਦਾ ਠੰਡ ਹੁੰਦੀ ਆ, ਪੋਹ ਦਾ ਮਹੀਨਾ ਜ਼ਿਆਦਾਤਰ ਜ਼ਿਆਦਾ ਠੰਡ ਹੁੰਦੀ ਆ, ਉਹਦੇ ਵਿੱਚ ਤੁਸੀਂ ਪਰਾਲੀ ਜ਼ਰੂਰ ਰੱਖਿਆ ਕਰੋ। ਆ ਹੁਣ ਪਰਾਲੀ ਆ, ਪਰਾਲੀ ਦੇ ਉੱਤੇ ਬਹਿ ਜਾਂਦੀਆਂ ਆਰਾਮ ਨਾਲ, ਦਲੰਗੇ ਲਾਉਂਦੀਆਂ ਬਾਈ, ਜਮਾਂ ਨਹੀਂ ਲਿਬੜੀਆਂ ਹੋਈਆਂ। ਬੱਛੀਆਂ ਦੀ ਸਫਾਈ ਵੀ ਬਹੁਤ ਆ ਵੀਰੇ ਇੱਥੇ। ਤੇ ਤੁਸੀਂ ਐਂ ਦੇਖੋ, ਸਫਾਈ ਦੇ ਨਾਲ ਨਾਲ ਬੱਚਿਆਂ ਦੀ ਇਹ 2-2 ਮਹੀਨੇ ਦੀਆਂ ਹੋਈਆਂ ਨਹੀਂ, ਵਿੱਚ 1 ਤੋਂ 2 ਮਹੀਨਿਆਂ ਦੀਆਂ, ਤੇ ਗਰੋਥ ਦੇਖੋ, ਬੱਚਿਆਂ ਦੀ ਗਰੋਥ ਵੀ ਬਹੁਤ ਵਧੀਆ ਵੀਰੇ ਯਾਰ। ਖਾਣ ਪੀਣ ਵੀ ਪ੍ਰੋਪਰ ਲੈ ਰਹੀਆਂ, ਗਰੋਥ ਵੀ ਬਹੁਤ ਵਧੀਆ ਹੋ ਰਹੀ ਆ ਬੱਚਿਆਂ ਦੀ। ਮੈਂ ਦੱਸ ਵੀ ਦਿੰਨਾ, ਜ਼ਿਆਦਾਤਰ ਇਹਦੇ ਵਿੱਚ ਪੰਜ ਬੱਚੀਆਂ ਤਾਂ ਜਮਾਸਕਾ ਦੀਆਂ ਗੀਆਂ, ਦੋ ਬੱਚੀਆਂ ਇਹਦੇ ਵਿੱਚ ਟੋਟੈਮ ਦੀਆਂ ਗੀਆਂ, 6 ਬੱਚੀਆਂ ਜਮਾਸਕਾ ਦੀਆਂ, ਦੋ ਬੱਚੀਆਂ ਟੋਟੈਮ ਦੀਆਂ ਗੀਆਂ, 8 ਬੱਚੀਆਂ ਇਹ, ਦੋ ਬੱਚੀਆਂ ਅਸੀਂ ਹੋਰ ਕੱਢ ਦਿਆਂਗੇ ਇਹਦੇ ਵਿੱਚ। 10 ਬੱਚੀਆਂ ਤਾਂ ਆਰਾਮ ਨਾਲ ਆ ਜਾਂਦੀਆਂ ਇਹ ਪਿੰਜਰੇ ਦੇ ਵਿੱਚ ਬਾਈ ਯਾਰ। 20 ਫੁੱਟ ਲੰਬਾਈ ਹੋਵੇ, 10 ਫੁੱਟ ਚੌੜਾਈ ਹੋਵੇ, 4.5 4.75 ਫੁੱਟ ਉਚਾਈ ਹੋਵੇ ਇਹਦੀ, ਤੇ 10 ਬੱਚੀਆਂ ਆਰਾਮ ਨਾਲ ਆ ਜਾਂਦੀਆਂ ਖੁੱਲੀਆਂ ਦੇ ਤੁਰੀਆਂ ਫਿਰਦੀਆਂ। ਜਦੋਂ ਬੱਚੀਆਂ ਵੱਡੀਆਂ ਹੋ ਜਾਂਦੀਆਂ, ਉਦੋਂ ਬਾਅਦ ਤਾਂ ਆਪਾਂ ਸ਼ੈੱਡ ਦੇ ਵਿੱਚ ਹੀ ਛੱਡਣੀਆਂ ਹੁੰਦੀਆਂ ਬਾਈ। ਉਦੋਂ ਬਾਅਦ ਇਹਨੂੰ ਖੋਲ ਕੇ ਵੀ ਰੱਖ ਸਕਦੇ ਆ ਪਿੰਜਰੇ ਨੂੰ, ਜਾਂ ਉਦੋਂ ਬਾਅਦ ਜੇ ਕਈ ਵਾਰ ਕੋਈ ਗਾਂ ਵਗੈਰਾ ਫੱਟੜ ਹੋ ਜਾਂਦੀ ਆ ਜਾਂ ਸੂਣ ਵਾਲੀ ਗਾਂ, ਇਹਦੇ ਵਿੱਚ ਅਲੱਗ ਵੀ ਛੱਡ ਸਕਦੇ ਆ ਆਪਾਂ।
ਇਹ ਬਹੁਤ ਕੰਮ ਦੇ ਸਕਦਾ। ਮੇਲੇ 'ਚ ਲੈ ਕੇ ਜਾਣਾ ਤਾਂ ਵੀ ਆਪਾਂ ਖੋਲ੍ਹ ਕੇ ਲਿਜਾ ਸਕਦੇ ਹਾਂ ਇਹਨੂੰ ਮੇਲੇ 'ਚ। ਜੇ ਕੋਈ ਗਾਂ ਬਿਮਾਰ ਆ ਤਾਂ ਵੀ ਆਪਾਂ ਵੱਖਰੀ ਰੱਖ ਸਕਦੇ ਹਾਂ ਇਹਦੇ ਵਿੱਚ। ਆਪਾਂ ਸ਼ੈੱਡ ਦੇ ਵਿੱਚ ਰੱਖ ਕੇ ਵੀ ਇਹ ਕੱਸ ਸਕਦੇ ਹਾਂ, ਉੱਥੇ ਵੀ ਗਾਂ ਅਲੱਗ ਰੱਖ ਸਕਦੇ ਹਾਂ ਆਪਾਂ ਜੇ ਅਲੱਗ ਕਰਨੀ ਹੋਵੇ। ਤਾਂ ਕਰਕੇ ਬਾਈ ਯਾਰ ਜਿਵੇਂ ਜਿਵੇਂ ਆਪਾਂ ਨੂੰ ਕੋਈ ਨਵੀਂ ਗੱਲ ਦਾ ਪਤਾ ਲੱਗਦਾ ਡੈਰੀ ਦੇ ਵਿੱਚ, ਜਿਵੇਂ ਆਪਾਂ ਨੂੰ ਪਤਾ ਲੱਗਿਆ ਸੀ ਇਸ ਤਰ੍ਹਾਂ ਆਪਦੀਆਂ ਵੱਛੀਆਂ ਸੌਖੀਆਂ ਰਹਿੰਦੀਆਂ, ਤਾਂ ਆਪਾਂ ਇਹ ਚੀਜ਼ ਅਪਣਾ ਲਈ। ਆਪਾਂ ਇਹ ਨਹੀਂ ਕਹਿੰਦੇ ਹਰੇਕ ਲਵੇ ਐਡੇ ਹੀ ਬਣਾਓ, ਜਿਹਦੀ ਗੁੰਜਾਇਸ਼ ਆ ਉਸ ਹਿਸਾਬ ਨਾਲ ਆਪਦਾ ਖਰਚਾ ਕਰਿਓ। ਜੇ ਕਿਸੇ ਨੇ ਛੋਟਾ ਬਣਾਉਣਾ, ਛੋਟਾ ਵੀ ਬਣਾ ਸਕਦਾ ਬਾਈ ਯਾਰ। ਜੇ ਪੰਜ ਵੱਛੀਆਂ ਖੁੱਲ੍ਹੀਆਂ ਛੱਡਣੀਆਂ ਤਾਂ ਪੰਜ ਵੀ ਛੱਡ ਸਕਦਾ ਗਾ। ਇਹਦੇ ਵਿੱਚ ਸੌਖੇ ਰਹਿੰਦੀਆਂ ਵੱਛੀਆਂ, ਕੋਈ ਆਪਾਂ ਨੂੰ ਦੁੱਧ ਪਿਆਉਣ 'ਚ ਦਿੱਕਤ ਨਹੀਂ ਆਉਂਦੀ। ਐ ਸਾਈਡ ਤੇ ਆ ਕੇ ਖੜ੍ਹ ਜਾਂਦੀਆਂ, ਆਪਾਂ ਦੁੱਧ ਪਿਆ ਦਿੰਦੇ ਆ, ਕੋਈ ਵੀ ਪ੍ਰੋਬਲਮ ਨਹੀਂ ਆਉਂਦੀ ਇੱਥੇ ਵੱਛੀਆਂ ਨੂੰ ਬਾਈ ਯਾਰ। ਤਾਂ ਕਰਕੇ ਆ ਵੀਰੇ ਯਾਰ, ਪਹਿਲਾਂ ਵਾਲੇ ਪਿੰਜਰੇ ਵੀ ਠੀਕ ਸੀ, ਪਰ ਉਹਦੇ ਜਦੋਂ ਵੱਡੀਆਂ ਹੋ ਜਾਂਦੀਆਂ ਉਦੋਂ ਵਿੱਚ ਫਸ ਜਾਂਦੀਆਂ ਸੀ, ਉਹਨਾਂ ਨੂੰ ਬੈਠਣਾ ਉੱਠਣਾ ਤੇ ਗੇੜਾ ਖਾਣਾ ਔਖਾ ਹੋ ਜਾਂਦਾ ਸੀ। ਪਹਿਲਾਂ ਵਾਲੇ ਪਿੰਜਰੇ ਵੀ ਪਏ ਆ ਆਪਣੇ ਕੋਲੇ, ਦਿਖਾਉਣਾ ਮੈਂ। ਉਹਦੇ ਵਿੱਚ ਇੱਕ ਇੱਕ ਮਹੀਨੇ ਦੀਆਂ ਜਿਹੜੀਆਂ ਵੱਛੀਆਂ ਆਪਣੇ ਕੋਲੇ ਹੈਗੀਆਂ, ਉਹ ਰੱਖੀਆਂ ਹੋਈਆਂ ਗੀਆਂ। ਬਾਕੀ ਇੱਕ ਇਹਦੇ 'ਚ ਖਾਸੀਅਤ ਇਹ ਹੋਰ ਵੀ ਆ ਲੈ ਵੀ ਆਪਾਂ ਇਹਦੇ ਟਾਇਰ ਲਾਏ ਹੋਏ ਆ ਬਾਈ ਇੱਕ ਸਾਈਡ ਤੇ। ਇੱਕ ਸਾਈਡ ਮੂਹਰੋਂ ਆਪਾਂ ਇਹਨੂੰ ਗਾਸ ਲਾਈਦਾ, ਇੱਕ ਸਾਈਡ ਤੇ ਟਾਇਰ ਲਾਏ ਆ। ਜੇ ਆਪਾਂ ਚਾਰੇ ਖੂੰਜਿਆਂ ਤੇ ਟਾਇਰ ਲਾ ਦਿੰਦੇ ਦੋਨੇ ਸਾਈਡਾਂ ਤੇ, ਤਾਂ ਇਹ ਵੱਛੀਆਂ ਨੇ ਰੇੜ੍ਹੀ ਫਿਰਨਾ ਸੀ ਬਾਈ ਯਾਰ। ਤਾਂ ਕਰਕੇ ਇੱਕ ਸਾਈਡ ਆਪਾਂ ਪਾਈਪ ਲਾਈ ਆ ਥੱਲੇ ਤੱਕ, ਆਹ ਐਂਗਲ ਲਾਈ ਹੋਈ ਆ, ਇੱਕ ਸਾਈਡ ਆਪਾਂ ਟਾਇਰ ਲਾਏ ਹੋਏ ਆ। ਜੇ ਅੱਗੇ ਪਿੱਛੇ ਵੀ ਕਰਨਾ, ਜਿਵੇਂ ਇੱਥੇ ਜ਼ਿਆਦਾ ਗਿੱਲਾ ਹੋ ਗਿਆ, ਆਪਾਂ ਗਾਹਾਂ ਕਰਨੀ ਆ ਰੋੜ੍ਹ ਕੇ, ਆਪਾਂ ਗਾਹਾਂ ਵੀ ਕਰ ਸਕਦੇ ਆ ਇਹਨੂੰ। ਦੋ ਜਾਣੇ ਇੱਕ ਸਾਈਡ ਤੋਂ ਚੱਕ ਲੈਂਦੇ ਆ ਤੇ ਗਾਹਾਂ ਰੋੜ੍ਹ ਦਿੰਦੇ ਆ ਬਾਈ। ਇਸ ਤਰ੍ਹਾਂ ਨਾਲ ਜਿਹੜੇ ਪੁਰਾਣੇ ਪਿੰਜਰੇ ਆ ਉਹ ਵੀ ਆਪਣੇ ਕੋਲੇ ਰੱਖੇ ਹੋਏ ਹੈਗੇ ਆ। ਉਹ ਦੇਖ ਲਓ ਪੁਰਾਣੇ ਜਿਹੜੇ ਕੇਜ ਆ, ਉਹਨਾਂ ਦੇ ਵਿੱਚ ਕੀ ਹੈ ਵੀ ਜਿਹੜੀਆਂ ਜ਼ਿਆਦਾ ਵੱਡੀਆਂ ਵੱਛੀਆਂ ਹੁੰਦੀਆਂ ਉਹਨਾਂ ਨੂੰ ਖਾਣਾ ਔਖਾ। ਜਿਵੇਂ ਉਹ ਫੱਟੀਆਂ ਲਾਈਆਂ ਹੋਈਆਂ ਸੀ, ਉਹ ਜ਼ਿਆਦਾ ਨੀਵੇਂ ਰਹਿ ਗਏ ਸੀ, ਉਹ ਕਿਵੇਂ ਖਾ ਰਹੀ ਆ ਦੇਖੋ ਪਰਲੀ ਵੱਛੀ। ਜਿਵੇਂ ਆਹ ਵੱਛੀ ਵੀ ਖਾ ਰਹੀ ਆ ਦੇਖੋ, ਇਹਨਾਂ ਨੂੰ ਖਾਣਾ ਔਖਾ ਥੋੜ੍ਹਾ ਜਿਹਾ। ਇਹ ਦੋਨੇ ਵੱਛੀਆਂ ਵੱਡੀਆਂ, ਇਹ ਬਾਹਰ ਕੱਢ ਦਾਂਗੇ ਆਪਾਂ। ਛੋਟੀਆਂ ਵੱਛੀਆਂ ਦੀ ਕੋਈ ਦਿੱਕਤ ਨਹੀਂ ਆਉਂਦੀ। ਛੋਟੀਆਂ ਵੱਛੀਆਂ ਇੱਕ ਮਹੀਨੇ ਵਾਸਤੇ ਆਪਾਂ ਇਹਦੇ ਵਿੱਚ ਰੱਖ ਲੈਂਦੇ ਹਾਂ। ਛੋਟੇ ਕੇਜ ਆ ਜਿਹੜੇ ਆਪਣੇ, ਇਹ ਆਪਾਂ ਅੰਦਰ ਲਾਏ ਹੋਏ ਆ ਇੱਥੇ। ਇਹ ਵੱਛੀਆਂ ਆਪਣੀਆਂ ਇੱਕ ਮਹੀਨੇ ਦੀਆਂ ਵੱਛੀਆਂ ਇਹ ਇੱਥੇ ਰੱਖੀਆਂ ਹੋਈਆਂ ਬਾਈ ਯਾਰ। ਇਹ ਤੋਂ ਬਾਅਦ ਜਿਉਂ-ਜਿਉਂ ਵੱਡੀਆਂ ਹੋਣਗੀਆਂ ਵੱਡੇ ਪਿੰਜਰੇ 'ਚ, ਵੱਡੇ ਪਿੰਜਰੇ ਵਾਲੀਆਂ ਜਦੋਂ 3 ਮਹੀਨਿਆਂ ਤੋਂ ਵੱਡੀਆਂ ਹੋ ਜਾਂਦੀਆਂ, ਗਾਹਾਂ ਸ਼ੈੱਡ ਸ਼ਿਫਟ ਕਰ ਦਿੰਦੇ ਹੁੰਦੇ ਆ ਬਾਈ। ਇਹਦੇ 'ਚ ਬਹੁਤ ਔਖੀਆਂ ਹੁੰਦੀਆਂ ਸੀ, 3 ਮਹੀਨਿਆਂ ਤੱਕ ਵੱਛੀ ਬਹੁਤ ਔਖੀ ਹੁੰਦੀ ਆ। ਜਿਵੇਂ ਹੁਣ ਆਹ ਵੱਡੀ ਵੱਛੀ ਹੋ ਗਈ, ਇਹਨੂੰ ਗੇੜਾ ਗੂੜਾ ਖਾਣਾ ਔਖਾ ਹੋ ਜਾਂਦਾ ਆਹ ਵੱਛੀ ਨੂੰ ਵੱਡੀ ਨੂੰ, ਤਾਂ ਕਰਕੇ ਹੁਣ ਇਹਨੂੰ ਵੀ ਅਸੀਂ ਇੱਧਰ ਸ਼ਿਫਟ ਕਰ ਦਿਆਂਗੇ ਦੂਜੀ ਸਾਈਡ ਬਾਈ ਯਾਰ। ਤੇ ਇਹਦੇ ਵਿੱਚ ਤੁਸੀਂ ਦੇਖੋ ਕਿੰਨੀਆਂ ਸੌਖੀਆਂ ਵੱਛੀਆਂ, ਇਹਨਾਂ ਵੱਡਾ ਪਿੰਜਰਾ ਬਣਾਇਆ ਆਪਾਂ। ਹਾਂ, ਇਹਦੇ ਵਿੱਚ ਵੱਛੀਆਂ ਸੌਖੀਆਂ ਵੀ ਰਹਿੰਦੀਆਂ ਵੱਡੇ ਪਿੰਜਰੇ ਤੇ। ਗਰੋਥ ਦਾ ਫਰਕ ਦੇਖੋ, ਵੱਛੀਆਂ ਨੂੰ ਮੈਨੂੰ ਛੱਡੇ ਨੂੰ ਹਜੇ 10 ਦਿਨ ਹੋਏ ਆ, 10 ਦਿਨਾਂ ਦੇ ਵਿੱਚ ਵੀ ਵੱਛੀਆਂ ਦੀ ਗਰੋਥ ਜ਼ਿਆਦਾ ਹੋਈ ਆ ਤੇ ਰੰਗ ਕੱਢਿਆ ਹੋਈਆਂ। ਕਿਉਂ ਇੱਕ ਥਾਂ ਤੇ ਖੜੀਆਂ ਰਹਿੰਦੀਆਂ, ਆਪਾਂ ਨੂੰ ਪਹਿਲਾਂ ਪਤਾ ਨਹੀਂ ਸੀ ਇੰਨਾ ਬਾਈ ਵੱਛੀਆਂ ਬਾਰੇ। ਥੋੜ੍ਹਾ ਥੋੜ੍ਹਾ ਇਹਨਾਂ ਦੀ ਮੂਵਮੈਂਟ ਵੀ ਚਾਹੀਦੀ ਆ ਵੱਛੀਆਂ ਦੀ, ਕਿਉਂ ਉੱਥੇ ਇੱਕ ਥਾਂ ਤੇ ਖੜ੍ਹਨਾ ਔਖਾ, ਵੱਛੀਆਂ ਦੇ ਲੱਤਾਂ ਵਗੈਰਾ 'ਚ ਫਰਕ ਪੈ ਸਕਦਾ। ਤੋਰਾ ਫੇਰਾ ਤਾਂ ਜ਼ਰੂਰੀ ਹੈ ਐਨੀਮਲ ਵਾਸਤੇ। ਇੱਕ ਮਹੀਨੇ ਤੱਕ ਆਪਾਂ ਜ਼ਰੂਰ ਆ ਵੀ ਵੱਛੀ ਨੂੰ ਆਪਾਂ ਰੱਖ ਸਕਦੇ ਹਾਂ ਛੋਟੇ ਪਿੰਜਰੇ ਦੇ ਵਿੱਚ। ਉਦੋਂ ਬਾਅਦ ਆਪਾਂ ਨੂੰ ਤੂੜੀ ਪਾਉਣੀ ਆ ਨਾਲ। ਉੱਥੇ ਆਪਾਂ ਛੋਟੇ ਪਿੰਜਰੇ 'ਚ ਤੂੜੀ ਵੀ ਨਹੀਂ ਖਵਾ ਸਕਦੇ ਸੀਗੇ, ਇੱਥੇ ਤੂੜੀ ਵੀ ਖਵਾ ਸਕਦੇ ਹਾਂ, ਫੀਡ ਵੀ ਪ੍ਰੋਪਰ ਖਵਾ ਸਕਦੇ ਹਾਂ ਬਾਈ ਯਾਰ। ਵੱਛੀਆਂ ਅੱਡ ਹੀ ਦਿੱਖ ਦੇਣ ਲੱਗ ਗਈਆਂ ਜਿੱਦਣ ਦੀਆਂ ਆਪਾਂ ਇੱਧਰ ਛੱਡੀਆਂ ਵੱਛੀਆਂ ਇਹ।
ਤਾਂ ਕਰਕੇ ਆ ਬਾਈ, ਜਿਹਦੇ ਕੋਲੇ ਗੁੰਜਾਇਸ਼ ਹੈਗੀ ਆ ਉਹਦੇ ਹਿਸਾਬ ਨਾਲ ਜਿਹਨੇ ਡੈਰੀ ਕਰਨੀ ਆ, ਡੈਰੀ ਦੇ ਵਿੱਚ ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਦਾ ਲੈ ਵੀ ਆਪਾਂ ਕੰਜੂਸੀ ਨਹੀਂ ਵਰਤ ਸਕਦੇਗੇ। ਜਿੱਥੇ ਆਪਾਂ ਨੂੰ ਲੋੜ ਆ ਖਰਚਾ ਕਰਨ ਦੀ, ਆਪਾਂ ਨੂੰ ਖਰਚਾ ਕਰਨਾ ਹੀ ਪੈਣਾ ਬਾਈ ਉੱਥੇ। ਜੇ ਆਪਾਂ ਕਹਾਂਗੇ ਲੈ ਵੀ ਡੈਰੀ ਦੇ ਵਿੱਚ ਲੈ ਵੀ ਆਪਾਂ ਕਿਰਸ ਨਾਲ ਚੱਲ ਲਾਂਗੇ, ਬਹੁਤ ਔਖਾ ਗਾ, ਉਵੇਂ ਹੀ ਆਪਣੇ ਐਨੀਮਲ ਕਮਜ਼ੋਰ ਰਹਿਣ ਲੱਗ ਜਾਂਦੇ ਆ। ਹੁਣ ਆਹ ਬਣਾਉਣਾ ਪਿਆ ਸਾਨੂੰ, ਇਹਦੇ ਤੇ ਖਰਚਾ ਸਾਡਾ ਜਿਹੜਾ ਇਹ ਆਪਾਂ ਬਣਾਇਆ ਗਾ, ਇਹਦੇ ਤੇ ਸਾਡਾ 40,000 ਦੇ ਨੇੜੇ ਖਰਚਾ ਆਇਆ ਬਾਈ, ਜਿਹੜਾ ਇਹ ਪਿੰਜਰਾ ਬਣਾਇਆ ਅਸੀਂ। ਇਹ ਤੁਹਾਨੂੰ ਸਾਰਾ ਪਿੰਜਰਾ ਦਿਖਾਤਾ ਲੈ ਵੀ ਉਚਾਈ ਵੀ ਦੱਸਤੀ, ਸਾਰਾ ਕੁਝ ਦੱਸਤਾ। ਜੇ ਕਿਸੇ ਵੀਰ ਨੇ ਬਣਾਉਣਾ ਹੋਵੇ ਇੱਥੋਂ ਦੇਖ ਕੇ ਆ ਕੇ, ਆਪਾਂ ਫੋਟੋ ਵੀ ਪਾ ਦਾਂਗੇ ਵਿੱਚ, ਤੇ ਆਪਦੇ ਫਾਰਮ ਤੇ ਬਣਾ ਸਕਦਾ। ਜੇ ਆਪਾਂ ਖਰਚਾ ਕਰਾਂਗੇ, ਜੇ ਲੋੜ ਸੀ ਨਹੀਂ, ਵੱਛੀਆਂ ਦੀ ਗਰੋਥ ਐ ਹੋਣੀ ਨਹੀਂ ਸੀ ਬਾਈ ਯਾਰ। ਵੱਛੀਆਂ ਉੱਥੇ ਬੈਠਣ 'ਚ ਵੀ ਦਿੱਕਤ ਮੰਨਦੀਆਂ ਸੀ ਛੋਟੇ ਪਿੰਜਰੇ ਦੇ ਵਿੱਚ। ਜਦੋਂ ਆਪਾਂ 3 ਮਹੀਨਿਆਂ ਦੇ ਵਿੱਚ ਇੱਥੇ ਰੱਖਣੀਆਂ ਵੱਛੀਆਂ, ਫਿਰ ਇਹਨਾਂ ਨੂੰ ਪ੍ਰੋਪਰ ਚਾਹੀਦਾ ਲੈ ਵੀ ਇਹਨਾਂ ਦਾ ਥੋੜਾ ਮੋਟਾ ਤੋਰਾ ਫੇਰਾ ਵੀ ਹੋਵੇ ਤੇ ਪ੍ਰੋਪਰ ਇਹਨਾਂ ਨੂੰ ਫੀਡਿੰਗ ਹੋਵੇ। ਦੇਖੋ ਜਿੰਨੀ ਮੈਂ ਫੀਡ ਪਾਉਣਾ, ਤੂੜੀ ਪਾਉਣਾ, ਇਹ ਪੂਰੀ ਡਾਈਟ ਲੈ ਰਹੀਆਂ ਹੁਣ। ਜੇ ਇਹਨਾਂ ਦਾ ਬੈਠਣਾ ਉੱਠਣਾ ਹੀ ਔਖਾ ਹੋਊਗਾ, ਫਿਰ ਇਹ ਪ੍ਰੋਪਰ ਡਾਈਟ ਵਗੈਰਾ ਵੀ ਨਹੀਂ ਲੈ ਪੈਂਦੀਆਂ ਤੇ ਫਿਰ ਇਹਨਾਂ ਦੀ ਗਰੋਥ ਵੀ ਨਹੀਂ ਪ੍ਰੋਪਰ ਹੁੰਦੀ ਬਾਈ ਯਾਰ। ਥੋੜਾ ਥੋੜਾ ਆਪਦੇ ਫਾਰਮ ਤੇ ਜਦੋਂ ਕੋਈ ਨਵੀਂ ਚੀਜ਼ ਸਿੱਖਦੇ ਆ, ਆਪਾਂ ਨੂੰ ਚੇਂਜ ਕਰ ਲੈਣੀ ਚਾਹੀਦੀ ਆ ਫਾਰਮ ਦੇ ਉੱਪਰ। ਆਪਦੀ ਗੁੰਜਾਇਸ਼ ਮੁਤਾਬਕ ਚੇਂਜ ਕਰ ਲਓ। ਜੇ ਤੁਹਾਨੂੰ ਪਤਾ ਲੱਗਦਾ ਵੀ ਤੁਹਾਡੇ ਪਿੰਜਰੇ ਦੇ ਵਿੱਚ ਤੁਹਾਡੀ ਵੱਛੀ ਔਖੀ ਆ, ਉਹਨੂੰ ਕਿਵੇਂ ਨਾ ਕਿਵੇਂ ਤੁਸੀਂ ਬਾਹਰ ਕੱਢੋ ਬਾਈ ਯਾਰ, ਪਰ ਛੱਡੋ ਖੁੱਲੀ। ਕਈ ਵਾਰ ਆਪਾਂ ਸੰਗਲ ਪਾ ਕੇ ਬੰਨ੍ਹ ਦਿੰਦੇ ਆ, ਉਹ ਵੀ ਕੰਮ ਗਲਤ ਹੈ। ਆਪਾਂ ਨੂੰ ਵੱਛੀਆਂ ਖੁੱਲੀਆਂ ਛੱਡਣੀਆਂ ਚਾਹੀਦੀਆਂ ਬਾਈ ਯਾਰ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਮੇਨ ਗੱਲ ਇਹੀ ਪਿੰਜਰੇ ਬਾਰੇ ਹੀ ਕਰੀ ਆ ਬਾਈ ਯਾਰ। ਲੈ ਵੀ ਇਹ ਆਪਾਂ ਆਪਦੇ ਫਾਰਮ ਤੇ ਨਵਾਂ ਬਣਾਇਆ ਹੈਗਾ ਤੇ ਆਪਾਂ ਦੇਖਿਆ ਸੀ ਕਿਸੇ ਫਾਰਮ ਤੇ, ਉਦੋਂ ਬਾਅਦ ਹੀ ਆਪਾਂ ਬਣਾਇਆ ਆਪਦੇ ਫਾਰਮ ਤੇ ਬਾਈ ਯਾਰ। ਤਾਂ ਕਰਕੇ ਜੇ ਆਪਾਂ ਕਿਤੋਂ ਚੰਗੀ ਚੀਜ਼ ਸਿੱਖਦੇ ਆ ਤਾਂ ਆਪਾਂ ਨੂੰ ਅਪਣਾ ਲੈਣੀ ਚਾਹੀਦੀ ਆ। ਜਿਵੇਂ ਨਾ ਜਿਵੇਂ ਆਪਾਂ ਫਾਰਮ ਤੇ ਕੋਈ ਨਾ ਕੋਈ ਚੀਜ਼ ਲੈ ਕੇ ਆਉਣਾ ਬਾਈ, ਆਪਾਂ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹੁੰਦੇ ਆ ਲੈ ਵੀ ਆਹ ਚੀਜ਼ ਆਪਣੇ ਫਾਰਮ ਤੇ ਨਵੀਂ ਆਈ ਹੈ, ਇਹਦਾ ਆਹ ਬੈਨੀਫਿਟ ਆ। ਜਿਵੇਂ ਆਪਾਂ ਪਾਰਲਰ ਲਾਇਆ ਸੀ, ਪਾਰਲਰ ਦਿਖਾਇਆ, ਜਾਂ ਨਵਾਂ ਸ਼ੈੱਡ ਬਣਾਉਣੇ ਆ ਉਹਦੇ ਬਾਰੇ ਜਾਣਕਾਰੀ ਦੇ ਦਿੰਦੇ ਆ। ਇਹ ਆਪਣਾ ਪਿੰਜਰਾ ਸੀ, ਇਹ ਆਪਾਂ ਫਾਰਮ ਤੇ ਨਵਾਂ ਬਣਾਇਆ ਹੈਗਾ ਤੇ ਆਪਾਂ ਨੂੰ ਫਰਕ ਵੀ ਬਹੁਤ ਲੱਗਿਆ ਇਹਦਾ ਯਾਰ। ਤਾਂ ਕਰਕੇ ਇਹ ਲੈ ਵੀ ਬਹੁਤ ਫਰਕ ਆ ਬਾਈ ਇਸ ਪਿੰਜਰੇ ਦਾ। ਚਾਰੇ ਪਾਸੇ ਇੱਕ ਵਾਰ ਫੇਰ ਦਿਖਾ ਦੇ ਸੰਦੀਪ ਯਾਰ ਬਾਈ। ਬਹੁਤ ਵਧੀਆ ਇੰਜੋਏ ਵੱਛੀਆਂ ਰਹਿ ਰਹੀਆਂ ਇਹਦੇ ਵਿੱਚ। ਤੁਸੀਂ ਐਂ ਦੇਖੋ, ਛੋਟੇ ਪਿੰਜਰੇ ਸੀਗੀਆਂ ਉਦੋਂ ਵੱਛੀਆਂ ਨੂੰ ਮੋਕ ਵਗੈਰਾ ਵੀ ਲੱਗੀ ਰਹਿੰਦੀ ਸੀ। ਇੱਥੇ ਇਨਟੇਕ ਪ੍ਰੋਪਰ ਹੋ ਗਿਆ, ਵੱਛੀਆਂ ਦਾ ਤੋਰਾ ਫੇਰਾ ਹੋਣ ਲੱਗ ਗਿਆ, ਪੇਟ ਵਗੈਰਾ ਵੀ ਠੀਕ ਹੋਣ ਲੱਗ ਗਏ ਵੱਛੀਆਂ ਦੇ ਬਾਈ ਯਾਰ। ਬਾਕੀ ਬਾਹਲਾ ਵੱਡਾ ਨਹੀਂ ਹੈਗਾ, ਛੋਟਾ ਹੀ ਆ, ਆਪਾਂ 20 ਫੁੱਟ ਲੰਬਾਈ ਆ, 10 ਫੁੱਟ ਚੌੜਾਈ ਆ। ਇਹਦੇ 'ਚ ਵੱਛੀਆਂ ਫੜਨੀਆਂ ਵੀ ਸੌਖੀਆਂ, ਐ ਨਹੀਂ ਆਪਾਂ ਕਹਿ ਸਕਦੇ ਲੈ ਵੀ ਫੜਨਾ ਵੱਛੀਆਂ ਨੂੰ ਔਖਾ ਹੁੰਦਾ। ਆਹ ਦੇਖ ਲਓ, ਇੱਧਰਲੇ ਪਾਸੇ ਟਾਇਰ ਨਹੀਂ ਲੱਗੇ ਬਾਈ, ਇੱਧਰਲੇ ਪਾਸੇ ਐਂਗਲ ਹੀ ਲੰਮੀ ਆ ਥੱਲੇ ਤੱਕ, 6 ਇੰਚੀ ਜਾਂ 4 ਇੰਚੀ ਐਂਗਲ ਥੱਲੇ ਹੁੰਦੀ ਆ। ਆਪਾਂ ਥੱਲੇ ਪਰਾਲੀ ਵਗੈਰਾ ਸੁੱਟ ਲੈਂਦੇ ਹੁੰਦੇ ਆ ਇਹਦੇ ਵਿੱਚ। ਹੁਣ ਆਪਾਂ ਵੀਰ ਜੀ ਵੀਡੀਓ ਐਂਡ ਕਰਦੇ ਹਾਂ। ਜ਼ਿਆਦਾ ਤੋਂ ਜ਼ਿਆਦਾ ਆਪਣਾ ਚੈਨਲ ਲਾਈਕ ਤੇ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।